ਇਹ ਬਾਬੇ ਨਾਨਕ ਦੀ ਮਿਹਰ ਹੈ ਔਰ ਬਾਬੇ ਨਾਨਕ ਦੀ ਮਿਹਰ ਨੂੰ ਕ੍ਰੈਡਿਟ ਜਾਣਾ ਚਾਹੀਦਾ ਹੈ ਔਰ ਜਿੰਨੇ ਨਾਨਕ ਨਾਮ ਲੇਵਾ ਜਿਨ੍ਹਾਂ ਨੇ ਅਰਦਾਸ ਕੀਤੀ, ਉਹਨੂੰ ਕ੍ਰੈਡਿਟ ਜਾਣਾ ਚਾਹੀਦਾ ਹੈ।
ਬੇਸ਼ੱਕ ਸ੍ਰੀ ਕਰਤਾਰਪੁਰ ਸਾਹਿਬ ਦੇ ਲਾਂਘੇ ਨੂੰ ਮਨਜ਼ੂਰੀ ਮਿਲ ਚੁੱਕੀ ਹੈ, ਪਰ ਇਸ ਮਾਮਲੇ ਤੇ ਹੁਣ ਤੱਕ ਸਿਆਸਤ ਹੋ ਰਹੀ ਹੈ, ਜਿਹੜੀ ਕਿ Navjot Singh Sidhu ਨੂੰ ਚੈਨ ਨਾਲ ਟਿਕਣ ਨਹੀਂ ਦੇ ਰਹੀ, ਕਿਉਂਕਿ ਵਿਰੋਧੀਆਂ ਵੱਲੋਂ Navjot Singh Sidhu ਤੇ ਹੀ ਨਿਸ਼ਾਨੇ ਸਾਧੇ ਜਾ ਰਹੇ ਨੇ। ਵਿਧਾਨ ਸਭਾ ਸੈਸ਼ਨ ਦੌਰਾਨ Navjot Singh Sidhu ਇੱਕ ਵਾਰ ਫਿਰ ਸ੍ਰੀ ਕਰਤਾਰਪੁਰ ਸਾਹਿਬ ਦੇ ਲਾਂਘੇ ਬਾਰੇ ਬੋਲਦੇ ਨਜ਼ਰ ਆਏ।
मैंने जिस दिन से बाबा नानक के चरणों की धूड़ी अपने माथे पे लगा के ये प्रण किया था कि बाबा जी, मुझे जरिया बनाओ अपनी गुडविल का, अपनी अच्छाई का, और मुझे आशीर्वाद देना कि मैं करतारपुर साहब वाले लांघे के ऊपर सियासत ना करूं। आज तक मैंने किसी का नाम इसमें इस्तेमाल नहीं किया। एक पॉजिटिव बाबा नानक की फोर्स का छोटा सा, निमित्त से भी छोटा हिस्सा बन के अपना रोल अदा किया और आज भी करतारपुर साहब के लांघे के ऊपर मैंने कोई सियासत नहीं की। मेरा ये मानना है कि बाबा जी की जो हस्ती है, वो सबकी है, वो सबकी सांझी है, वो सांझी विरासत है। सारा विश्व उनको मानता है और चाहे प्राइम मिनिस्टर साहब हों, चाहे कोई और हो, जब वो कहते हैं कि सबको साथ, सबका विकास, तो बाबा नानक 500 साल पहले कह गए, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। इससे सबका भला होगा। यही मैं कहना चाहता हूं कि ये सिर्फ एक लांघा नहीं खुलेगा, ये किसान की खुशियों का दरवाज़ा खुलेगा, ये गरीब की रोटी का मुद्दा खुलेगा, ये बॉर्डरों पे जो ताले लगे हुए हैं, उन तालों को हटा के हमारी किस्मत पे जो ग्रहण लगा हुआ है, वो पूरी तरह से ग्रहण खुलेगा।
ਜਦੋਂ ਸਿੱਧੂ ਨੂੰ ਸਵਾਲ ਕੀਤਾ ਗਿਆ ਕਿ ਵਿਰੋਧੀ ਤਾਂ ਉਹਨਾਂ ਤੇ ਨਿਸ਼ਾਨੇ ਸਾਧ ਰਹੇ ਨੇ, ਤਾਂ ਇਸ ਤੇ Navjot Singh Sidhu ਨੇ ਬੜੀ ਹੀ ਹਲੀਮੀ ਨਾਲ ਜਵਾਬ ਦਿੱਤਾ।
ਕਿਉਂਕਿ ਇਹ ਬਾਬਾ ਨਾਨਕ ਦਾ ਲਾਂਘਾ ਹੈ, ਇਹ ਸਰਬੱਤ ਦਾ ਭਲਾ ਮੰਗਦਾ ਹੈ, ਇਹ ਪਿਆਰ ਔਰ ਮੁਹੱਬਤ, ਅਮਨ ਅਮਾਨ ਮੰਗਦਾ ਹੈ। ਔਰ ਇਸ ਲਾਂਘੇ ਦੇ ਖੁੱਲਣ ਤੋਂ ਬਾਅਦ ਮਾਵਾਂ ਆਪਣੇ ਪੁੱਤਾਂ ਦੇ ਵਿਛੋੜੇ ਦੇ ਲਈ ਨਹੀਂ ਰੋਣਗੀਆਂ, ਖੂਨ ਖਰਾਬੇ ਬੰਦ ਹੋਣਗੇ, ਅਮਨ ਅਮਾਨ, ਪਿਆਰ ਮੁਹੱਬਤ ਜਿਹੜੀ ਜੋੜੂਗੀ, ਜੋੜਨ ਵਾਲੇ ਨੂੰ ਮਾਨ, ਤੋੜਨ ਵਾਲੇ ਨੂੰ ਅਪਮਾਨ। ਮੈਂ ਪਹਿਲੇ ਦਿਨ ਤੋਂ ਕਹਿੰਦਾ ਆਇਆ ਕਿ ਜਦੋਂ ਇਸ ਲਾਂਘੇ ਦੀ ਗੱਲ ਕਰੋ, ਧਰਮ ਦੀ ਗੱਲ ਕਰੋ, ਤੇ ਸਿਆਸਤ ਤੇ ਆਤੰਕਵਾਦ ਦਾ ਚਸ਼ਮਾ ਪਾਸੇ ਰੱਖੋ, ਕਿਉਂਕਿ ਇਹ ਪਿਆਰ ਮੁਹੱਬਤ ਦੀ ਆਵਾਜ਼ ਲੋਕਾਂ ਨੂੰ ਜੋੜਨ ਵਾਲੀ ਹੈ, ਇਹ ਸੂਬਿਆਂ ਨੂੰ ਜੋੜਨ ਵਾਲੀ ਹੈ, ਇਹ ਦੇਸ਼ਾਂ ਨੂੰ ਜੋੜਨ ਵਾਲੀ ਹੈ। ਔਰ ਜਿਹੜੇ ਦੋ ਪੰਜਾਬ ਵਿਛੜੇ ਸੀ, ਪੰਜਾਬ ਮਤਲਬ ਪੰਜ ਦਰਿਆ, ਦੋ ਉਧਰ ਵਗਦੇ, ਦੋ ਇੱਧਰ ਵਗਦੇ, ਇਹ ਉਹਨਾਂ ਜ਼ਖਮਾਂ ਦੇ ਉੱਤੇ ਬਹੁਤ ਵੱਡੀ ਮਰਹਮ ਹੈ। ਇਹ ਬਾਬੇ ਨਾਨਕ ਦੀ ਮਿਹਰ ਹੈ ਔਰ ਬਾਬੇ ਨਾਨਕ ਦੀ ਮਿਹਰ ਨੂੰ ਕ੍ਰੈਡਿਟ ਜਾਣਾ ਚਾਹੀਦਾ ਹੈ ਔਰ ਜਿੰਨੇ ਨਾਨਕ ਨਾਮ ਲੇਵਾ ਜਿਨ੍ਹਾਂ ਨੇ ਅਰਦਾਸ ਕੀਤੀ, ਉਹਨੂੰ ਕ੍ਰੈਡਿਟ ਜਾਣਾ ਚਾਹੀਦਾ ਹੈ। Navjot Singh Sidhu ਅੱਜ ਵੀ ਇਹੀ ਮੰਨਦਾ ਹੈ ਕਿ ਬਾਬੇ ਨਾਨਕ ਦੀ ਚਰਨਾਂ ਦੀ ਸ਼ੋਭ ਮਿੱਟੀ, ਉਹਦੀ ਧੂੜ Navjot Singh Sidhu ਆਪਣੇ ਸਿਰ ਦੇ ਉੱਤੇ ਲਾ ਕੇ ਇਹ ਵਚਨ ਸਦਾ ਨਿਭਾਏਗਾ ਔਰ ਜਦ ਤੱਕ ਜਿਉਂਦਾ ਰਹੇਗਾ ਕਰਤਾਰਪੁਰ ਸਾਹਿਬ ਦੇ ਲਾਂਘੇ ਦੇ ਉੱਤੇ ਕੋਈ ਸਿਆਸਤ ਨਹੀਂ ਕਰੇਗਾ। ਮੈਂ ਕਹਿੰਦਾ ਜੋੜਨ ਵਾਲੇ ਨੂੰ ਮਾਨ, ਤੋੜਨ ਵਾਲੇ ਨੂੰ ਅਪਮਾਨ ਬਾਬੇ ਨੇ ਦੇਣੇ ਆ।
ਚਲੋ ਠੀਕ ਹੈ, ਧੰਨਵਾਦ ਜੀ।
ਸੋ ਬੇਸ਼ੱਕ Navjot Singh Sidhu ਇਹ ਕਹਿ ਰਹੇ ਨੇ ਕਿ ਉਹ ਵਿਰੋਧੀਆਂ ਦੀ ਪਰਵਾਹ ਨਹੀਂ ਕਰਦੇ ਅਤੇ ਬਾਬਾ ਨਾਨਕ ਹੀ ਉਹਨਾਂ ਦੇ ਅਪਮਾਨ ਬਾਰੇ ਸੋਚੇਗਾ, ਪਰ ਸਿੱਧੂ ਦੇ ਸ਼ਬਦ ਵੀ ਵਿਰੋਧੀਆਂ ਦੇ ਸੀਨੇ ਅੱਗ ਜ਼ਰੂਰ ਲਗਾਉਂਦੇ ਹੋਣਗੇ। Bureau report, Punjabi Lok Channel.